ਐਮਐਲਏ ਜਵਾਬ ਦਿਓ, ਕੇਜਰੀਵਾਲ ਜਵਾਬ ਦਿਓ, ਕੇਜਰੀਵਾਲ ਜਵਾਬ ਦਿਓ, ਕੇਜਰੀਵਾਲ ਜਵਾਬ ਦਿਓ, ਕੇਜਰੀਵਾਲ।
ਨਹੀਂ ਚਲੇਗੀ ਧੱਕਾਸ਼ਾਹੀ, ਨਹੀਂ ਚਲੇਗੀ ਧੱਕਾਸ਼ਾਹੀ।
ਕੇਜਰੀਵਾਲ
ਇਨਕਲਾਬ,
ਆ ਆ ਆ ਜ਼ਬਰਦਸਤੀ।
ਇਨਕਲਾਬ, ਧੱਕਾਸ਼ਾਹੀ।
ਭਗਵੰਤ ਮਾਨ ਜਵਾਬ ਦੇਣਾ ਪੈਣਾ, ਆਪਦੀ ਸਰਕਾਰ ਨੂੰ ਜਵਾਬ ਦੇਣਾ ਪੈਣਾ। ਆ ਪੁੱਡਾ ਦੇ ਅਫਸਰਾਂ ਨੂੰ, ਪੁੱਡਾ ਦੇ ਅਫਸਰਾਂ ਨੂੰ ਜਵਾਬ ਦੇ, ਪੰਜਾਬ ਪੁਲਿਸ ਨੂੰ ਜਵਾਬ ਦੇਣਾ ਇਹਨਾਂ ਨੇ। ਇਹ ਪੰ- ਪੰਜਾਬ ਪੁਲਿਸ ਨੂੰ ਮਾੜਾ ਜਿਹਾ ਵੀ ਇਹ ਅੰਗਹੀਣ ਨੂੰ, ਇਹ ਅੰਗਹੀਣ ਨੂੰ ਧੱਕੇ ਮਾਰੇ ਪੰਜਾਬ ਪੁਲਿਸ ਨੇ। ਮੈਂ ਡੀਆਈਜੀ ਮੈਂ ਡੀ ਮੈਂ ਡੀਆਈਜੀ ਨੂੰ ਕਹਿ ਕੇ ਸਸਪੈਂਡ ਕਰਵਾਵਾਂਗਾ। ਮੈਂ ਡੀਆਈਜੀ ਨੂੰ ਕਹਿ ਕੇ ਸਾਰੇ ਅਫਸਰਾਂ ਨੂੰ ਸਸਪੈਂਡ ਕਰਾਵਾਂਗਾ। ਮੈਂ ਸਾਰੇ ਅਫਸਰਾਂ ਨੂੰ। ਅੱਜ ਇਹ- ਇੱਕ ਲੰਗੜੇ ਨੂੰ, ਇੱਕ ਅੰਗਹੀਣ ਨੂੰ ਸ਼ਰਮ ਆਉਣੀ ਚਾਹੀਦੀ। ਪੰਜਾਬ ਪੁਲਿਸ ਨੂੰ ਵੀ ਸ਼ਰਮ ਆਉਣੀ ਚਾਹੀਦੀ ਔਰ ਆਪ ਦੀ ਸਰਕਾਰ ਨੂੰ ਵੀ ਔਰ ਕੇਜਰੀਵਾਲ ਨੂੰ ਵੀ ਸ਼ਰਮ ਆਉਣੀ ਚਾਹੀਦੀ। ਆ ਤੇਰੀ ਸਰਕਾਰ ਪੰਜਾਬ 'ਚ ਬੈਠੇ ਆ, ਤੁਹਾਡੀ ਪੁਲਿਸ ਕੀ ਧੱਕੇ ਕਰ ਰਹੀ ਹੈ? ਜਿੰਨੇ ਵੀ ਅਫਸਰ ਹੈ ਸਸਪੈਂਡ ਕੀਤੇ ਜਾਣ। ਇਹ ਅੰਗਹੀਣ ਨੂੰ ਇਸ ਤਰ੍ਹਾਂ ਕੀਤਾ, ਹਾਂ, ਇਹ ਅੰਗਹੀਣ ਨੂੰ ਮੈਂ ਕਰਾਂਗਾ ਸਸਪੈਂਡ। ਆ ਸਾਰਾ ਮੀਡੀਆ ਬੁਲਾ ਕੇ ਮੈਂ ਕਰਾਂਗਾ। ਇੱਕ ਸਮਾਜ ਸੇਵਕ ਨਾਲ ਧੱਕਾ, ਹੱਦ ਲੱਖ ਲਾਹਨਤਾਂ ਨੇ ਪੰਜਾਬ ਪੁਲਿਸ ਦੇ ਅਫਸਰਾਂ ਤੇ ਵੀ, ਪੁੱਡਾ ਦੇ ਅਫਸਰਾਂ ਤੇ ਵੀ।
ਮੀਡੀਆ ਬੁਲਾ, ਮੀਡੀਆ, ਹਾਂ, ਇੱਥੇ ਬੁਲਾ ਮੀਡੀਆ, ਮੀਡੀਆ ਇੱਥੇ ਬੈਠ।
ਨਹੀਂ, ਧੱਕਾ, ਧੱਕਾ।
ਧੱਕਾ ਮਾਰ ਕੇ ਸਿੱਟੇ
ਇੱਕ ਅਫਸਰ, ਚੰਗਾ ਅਫਸਰ ਤਾਂ ਚੰਗਾ ਅਫਸਰ ਤਾਂ ਇਸ ਤਰ੍ਹਾਂ ਹੀ ਨਹੀਂ ਹੱਥ ਲਾਉਂਦਾ ਮੇਰੇ ਵਰਗੇ ਨੂੰ, ਜਿਹੜਾ ਕਿ ਮੈਨੂੰ ਕੋਈ ਸਿੱਟਿਆ ਜਾਵਾ, ਜਿਵੇਂ ਕਿ ਸਿੱਟਿਆ ਗਿਆ, ਜਿਵੇਂ ਕਿ ਸਿੱਟਿਆ ਗਿਆ, ਸਾਰੀ ਵੀਡੀਓ ਤੇ ਲਾਈਵ ਹੈ।
ਸਰਕਾਰ ਸਿੱਟਿਆ ਵਾ। ਨਹੀਂ, ਚੱਕ ਕੇ ਵੀਡੀਓ ਬਣੀ ਜੀ। ਚੱਕ ਕੇ ਸਿੱਟਿਆ।
ਪਤਾ ਲੱਗੂਗਾ, ਪਤਾ ਲੱਗੂਗਾ। ਸੱਚ ਮੈਂ ਸੱਚ ਜੇ ਮੈਂ ਇੱਕ ਸਮਾਜ ਜੇ ਮੈਂ ਇੱਕ ਸਮਾਜ ਸੇਵਕ ਹੈਗਾ, ਮੈਂ ਇੱਕ ਸਮਾਜ ਸੇਵਕ ਹੈਗਾ, ਮੈਂ ਐਸਐਚਓ ਨੂੰ ਮੈਂ ਮੈਂ ਇੱਕ ਜੇ ਸਮਾਜ ਸੇਵਕ ਹੈਗਾ, ਮੈਂ ਪੰਜਾਬ ਪੁਲਿਸ ਨੂੰ ਸਸਪੈਂਡ ਕਰਾਵਾਂਗਾ। ਜਿਹਨੇ ਮੈਨੂੰ ਧੱਕਾ ਦਿੱਤਾ, ਮੈਂ ਸਸਪੈਂਡ ਕਰਾਵਾਂਗਾ। ਦੀਪਕ ਗਰਗ ਅੱਜ ਉਸ ਅਫਸਰ ਨੂੰ ਸਸਪੈਂਡ ਕਰਾਊਗਾ ਜਿਹਨੇ ਮੇਰੀ ਲੱਤ ਟੁੱਟ ਮੇਰੀ ਲੱਤ ਟੁੱਟੀ ਹੋਈ ਹੈ, ਮੇਰੀ ਲੱਤ ਟੁੱਟੀ ਹੋਈ ਤੇ ਅਫਸਰ ਨੇ ਮੇਰੇ ਤੇ ਹੱਥ ਲਾਇਆ ਹੈ। ਲੱਖ ਲਾਹਨਤਾਂ ਹੈ। ਪੰਜਾਬ 'ਚ ਕੋਈ ਸਮਾਜ ਸੇਵਕ ਨਹੀਂ, ਇਹ ਤਾਂ ਲੁੱਟ ਦਾ ਧੰਦਾ ਬਣ ਗਿਆ, ਪੁਲਿਸ ਦਾ ਵੀ, ਅਫਸਰਾਂ ਦਾ ਵੀ ਧੰਦਾ ਲੁੱਟ ਦਾ। ਪੈਸੇ ਦੇ ਕੇ ਪੁਲਿਸ ਭੇਜੀ ਜਾਂਦੀ, ਅਫਸਰ ਤਾਲੇ ਲਵਾਉਂਦੇ ਨੇ। ਸਾਹਮਣੇ ਲਾਓ, ਸਾਹਮਣੇ ਲਾਓ ਤਾਲੇ। ਜੇ ਜ਼ਮੀਰ ਜੇ ਤੁਹਾਡਾ ਜ਼ਮੀਰ ਹੈਗਾ, ਜੇ ਤੁਹਾਡਾ ਜ਼ਮੀਰ ਹੈਗਾ, ਜੇ ਤੁਹਾਡਾ ਜ਼ਮੀਰ ਹੈਗਾ, ਜੇ ਜ਼ਮੀਰ ਹੈਗਾ, ਉਹਨੂੰ ਤਾਲਾ ਲਵਾਓ ਜੇ ਜ਼ਮੀਰ ਹੈਗਾ। ਤੁਸੀਂ ਮੇਰੇ ਵੀਰ ਜੀ ਇੱਕ ਹੈਂਡੀਕੈਪਟ ਨੂੰ ਨਾ ਤੁਸੀਂ ਤੱਕ ਕਿਉਂ ਭਾਈ ਸਾਹਿਬ? ਨਹੀਂ ਨਹੀਂ ਨਹੀਂ, ਤੁਸੀਂ ਜੋ ਮਰਜ਼ੀ ਕਰੋ, ਹੁਣ ਅਸੀਂ ਕਾਰਵਾਈ ਕਰਾਂਗੇ। ਇੱਥੇ ਹੀ ਮਰਨ ਵਾਸਤੇ ਬੈਠਾਂਗੇ, ਦੇਖਦੇ ਹਾਂ ਜਦ ਤੱਕ ਸਸਪੈਂਡ ਨਹੀਂ ਹੋਣਗੇ, ਜਦ ਤੱਕ ਸਸਪੈਂਡ ਨਹੀਂ ਹੋਊਗਾ ਅਫਸਰ, ਜਦ ਤੱਕ ਮੈਂ ਇੱਥੇ ਹੀ ਬੈਠਿਆ। ਅੱਜ ਇੱਥੇ ਹੀ ਮੈਂ ਧਰਨ ਵਾਸਤੇ ਬੈਠਿਆ ਜਦ ਤੱਕ ਅਫਸਰ ਸਸਪੈਂਡ ਨਹੀਂ ਹੋਊਗਾ। ਮੈਂ ਬੈਠਿਆ ਇੱਥੇ, ਮੈਂ ਇੱਥੇ ਹੀ ਮਰਨ ਵਾਸਤੇ ਬੈਠਿਆ। ਲਿਆਓ ਇੱਥੇ ਲਾਓ, ਮੈਂ ਇੱਥੇ ਬੈਠਿਆ। ਸਰ, ਆ ਅਫਸਰ ਨੂੰ ਸਸਪੈਂਡ ਤੇ ਪੁੱਡਾ ਦੇ ਅਫਸਰ ਨੂੰ ਸਸਪੈਂਡ ਕਰਾਣਾ। ਮੈਂ ਬੈਠਿਆ, ਲਿਆ ਮੇਰਾ ਮੰਜਾ ਬਿਸਤਰਾ ਇੱਥੇ, ਮੈਂ ਦੱਸਾਂਗਾ, ਮੈਂ ਦੱਸਾਂਗਾ ਇਹਨਾਂ ਨੂੰ ਧੱਕੇ ਨਾਲ।
ਇਹ ਧੱਕੇ ਨਾਲ ਇਹ ਬੰਦੇ।
ਮੈਂ ਅਫਸਰ ਨੂੰ ਸਸਪੈਂਡ, ਅੱਜ ਵਾਦਾ ਮੀਡੀਆ ਰਾਹੀਂ ਤੁਹਾਨੂੰ ਮੈਂ ਕਹਿ ਰਿਹਾ, ਮੈਂ ਮਰਨ ਵਰਤ ਤੇ ਇੱਥੇ ਬੈਠੇ ਅੱਜ ਤੋਂ, ਜਦ ਤੱਕ ਇਹ ਅਫਸਰ ਪੁੱਡਾ ਦਾ ਤੇ ਪੁਲਿਸ ਅਫਸਰ ਸਸਪੈਂਡ ਨਹੀਂ ਹੋਊਗਾ। ਮੈਂ ਬੈਠਿਆ, ਲਿਆ ਮੇਰਾ ਬਿਸਤਰ, ਮੈਂ ਦੇਖਦਾ ਹੈਗਾ ਇਹ ਸਰਕਾਰ ਚੱਲੂਗੀ ਕਿਵੇਂ। ਜ਼ਬਰਦਸਤੀ, ਜ਼ਬਰਦਸਤੀ। ਇੱਥੇ ਲਿਆ ਮੰਜਾ ਮੇਰਾ, ਮੈਂ ਬੈਠਿਆ ਮਰਨ ਵਾਸਤੇ। ਹਾਂ, ਤੁੰਨੇ ਦਾ ਰਹੇ ਨੇ।
ਤੁਸੀਂ ਡੀਆਈਜੀ ਪੁਲਿਸ ਨੂੰ ਕਾਲ।
ਮੇਰੇ ਨੰਬਰ ਦਿਓ, ਡੀਆਈਜੀ ਪੁਲਿਸ ਨੂੰ ਨੰਬਰ ਦਿਓ। ਕਿਉਂ ਨਹੀਂ ਕਰਦੇ ਬੰਦ?
ਪੈਸੇ ਪਹੁੰਚੇ ਥੱਟੀਆਂ ਨਾਲ
ਹੈ ਰੁਪਈਆ ਜਾ ਰਿਹਾ ਮੋਟਾ, ਤੁਹਾਡਾ ਅਫਸਰ ਵੀ ਗੰਦਾ ਹੈ। ਮਨਚੰਦਾ ਜੀ, ਮੈਂ ਮੰਨਦਾ ਤੁਸੀਂ ਸੀਰੀਅਸ, ਤੁਸੀਂ ਬਿਲਕੁਲ ਸਹੀ ਇਨਸਾਨ ਹੋ। ਕਰਾਓ ਬੰਦ। ਮੈਂ ਪੁਲਿਸ ਅਫਸਰ ਨੂੰ ਆ, ਕਰਾਓ ਬੰਦ, ਕਰਾਓ ਵੀਰ ਜੀ, ਕਰਾਓ। ਮੇਰੇ ਹੱਥ ਜੋੜ ਕੇ ਬੇਨਤੀ ਹੈ ਹਮੇਸ਼ਾ।
ਖੜੇ ਨਹੀਂ ਗਏ।
ਖੜੇ, ਮੇਰੀ ਗੱਲ ਸੁਣੋ, ਮੈਨੂੰ ਜ਼ਬਰਦਸਤੀ ਨਾ ਕਰ, ਮੇਰੇ ਨਾਲ ਜ਼ਬਰਦਸਤੀ ਲਾ ਕੇ ਲਾ ਤੁਸੀਂ ਲੋਕ ਲਾਇਆ ਨਹੀਂ ਆ ਤਾਂ ਵੀਡੀਓ ਹੈਗਾ। ਮਨਚੰਦਾ ਜੀ, ਨਹੀਂ, ਤੁਸੀਂ ਮੇਰੇ, ਮਨਚੰਦਾ ਜੀ, ਤੁਸੀਂ ਮੇਰੇ ਭਰਾ ਹੋ। ਇਹਨਾਂ ਨੇ ਵੀ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਪਹਿਲਾਂ। ਮੈਂ ਨਾ ਨਹੀਂ ਕਰਦਾ, ਮੈਂ ਝੂਠ ਨਹੀਂ ਬੋਲਦਾ ਕਿ ਪਹਿਲਾਂ ਇਹਨਾਂ ਨੇ ਬੜੇ ਬੜੇ ਇਮਾਨਦਾਰੀ ਨਾਲ, ਮੈਂ ਕਹਿ ਰਿਹਾ, ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਗੱਲ।
ਸਾਨੂੰ
ਨਹੀਂ ਨਹੀਂ।
ਭਾਜੀ, ਇੱਕ ਮਿੰਟ, ਅਸੀਂ ਇੱਕ ਮਿੰਟ ਓ ਯਾਰ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਅਸੀਂ ਨਹੀਂ ਨਹੀਂ ਹਦਾਇਤਾਂ ਦੀ ਗੱਲ ਨਹੀਂ। ਓ ਇੱਕ ਮਿੰਟ ਰੁਕੋ ਯਾਰ। ਅਸੀਂ ਇਸ ਤੋਂ ਬਾਅਦ ਗਲਾਡਾ ਆਫਿਸ ਪਹੁੰਚ ਜਾਂਦੇ ਆ।
ਤੁਸੀਂ ਆ ਜਾਓ ਮੇਰੇ।
ਗਲਾਡਾ ਆਫਿਸ ਨਹੀਂ ਨਹੀਂ, ਇੱਕ ਤਾਂ ਉਹਦੀ ਕੰਪਲੇਂਟ ਪਾਣੀ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ। ਅਸੀਂ ਉਹਦੀ ਕੰਪਲੇਂਟ ਪਾਣੀ ਹੈ। ਤੁਸੀਂ ਗਲਾਡਾ ਆਫਿਸ ਵੱਲੋਂ ਸਾਨੂੰ ਆਸ਼ਵਾਸਨ ਦਿੱਤੇ ਹੋ, ਸਾਡੀ ਸੁਣਵਾਈ, ਸਾਡੀ ਸਾਡੀ ਕੰਪਲਾਈਂਸ ਪੂਰੀ
ਦੇ ਰਿਹਾ ਭਾਈ ਸਾਹਿਬ, ਮੈਂ ਨਾਲ ਲੈ
ਅੱਜ ਮਨਚੰਦਾ ਜੀ, ਤੁਹਾਡੇ ਅਫਸਰ ਨੇ ਕੀ ਨਾ, ਭਾਵੇਂ ਉਹਦਾ ਅਮਨ ਗੋਇਲ ਹੈ, ਭਾਵੇਂ ਕੋਈ ਵੀ ਹੈ, ਗਲਤ ਕੀਤਾ।
ਇੱਕ ਮਿੰਟ ਇੱਧਰ ਆਓ।
ਅੱਜ ਉਹਦੀ ਅਫਸਰ ਦੀ ਚੱਲੀ ਆ, ਆ ਇਹਨਾਂ ਦੀ ਨਹੀਂ ਕਿਸੇ ਦੀ ਚੱਲੀ।
ਓ ਯਾਰ, ਇੱਕ ਮਿੰਟ, ਇੱਕ ਮਿੰਟ ਰੁਕੋ।
ਕੀ ਜੀ?
ਪੀਆਈਐਲ ਪਾ ਦਿਓ।
ਪੀਐਲ ਪਾਣੀ ਹੈਗੀ ਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਅਸੀਂ ਗਲਾਡਾ ਆਫਿਸ ਇਸ ਤੋਂ ਬਾਅਦ ਸੀਲਿੰਗ ਦੀ ਕਾਰਵਾਈ ਤੋਂ ਬਾਅਦ ਮਨਚੰਦਾ ਜੀ ਕੋਲ ਜਾਂਦੇ ਆ, ਜਿਹੜੇ ਸਾਡੇ ਹੋਟਲਾਂ ਦੀ ਕੰਪਲਾਈਂਸ, ਗਲਾਡਾ ਆਫਿਸ ਜਾਂਦੇ ਆ।
ਮੋਬਾਈਲ ਦੇਖੋ ਯਾਰ ਜੀ, ਹੈਗਾ ਤਾਂ।
ਕੋਲ ਜਾਂਦੇ ਆ, ਜਿਹੜੀ ਸਾਡੀ ਕੰਪਲਾਈਂਸ ਹੈ ਅਸੀਂ ਉਹ ਪੂਰੀ ਕਰਨ ਨੂੰ ਤਿਆਰ ਆ। ਜਿਹੜਾ ਸਰਕਾਰ ਦਾ ਪੈਸਾ ਬਣਦਾ, ਜਿੰਨੀ ਪੈਨਲਟੀ ਬਣਦੀ ਅਸੀਂ ਦੇਣ ਨੂੰ ਤਿਆਰ ਆ। ਜਿਹੜੀ ਸਰਕਾਰੀ ਆ, ਜਿਹੜੀ ਸਰਕਾਰੀ ਪੈਨਲਟੀ ਦੇਣ ਨੂੰ ਤਿਆਰ ਆ ਅਸੀਂ, ਠੀਕ ਹੈ ਨਾ ਜੀ? ਸਾਡੀ ਸੁਣਵਾਈ ਉੱਥੇ ਹੋਊਗੀ ਸਰ?
ਨਾਲ ਉਹ ਜਿਹੜਾ ਅਨਲੀਗਲ ਅਨਲੀਗਲ ਪੈਲੇਸ, ਅਨਲੀਗਲ palace.
ਕਹਿੰਦਾ ਦੇਖੋ, ਕਿਸੇ ਵੀ ਪਰਿਵਾਰ ਤੇ ਮੁਸੀਬਤ ਪੈਂਦੀ ਹੈ ਨਾ, ਬੰਦਾ ਕੋਲ ਆ ਕੇ ਖੜਦਾ। ਅਸੀਂ ਸਾਰੇ ਜਿਹੜੇ ਤਿੰਨ ਹੋਟਲ ਵਾਲੇ ਆ, ਲਾਈਨ ਸਿਰ ਲੱਗੇ ਹੋਏ ਆ, ਚੌਥਾ ਬੰਦਾ ਆਇਆ?
ਉਹ ਆਓ ਤਾਂ ਉਹਨੇ ਉਹਨੇ ਅੱਗ ਲਾਈ ਹੋਈ ਹੈ, ਉਹਨੇ ਅੱਗ ਲਾਈ ਹੋਈ ਹੈ।
ਰਿਕਾਰਡ ਦੇ, ਮੈਂ ਤੁਹਾਨੂੰ ਉਹਦਾ ਕਹਿਣਾ, ਰਿਕਾਰਡ ਦੇ ਵਿੱਚ ਇੱਧਰ ਨਾ ਗੇਟ ਕੱਢਣ ਦੀ ਪਰਮਿਸ਼ਨ ਹੀ ਹੈ ਨਹੀਂ।
ਦੀਵਾਰ ਹੋਣੀ ਚਾਹੀਦੀ ਹੈ।
ਮੈਂ
ਗੇਟ ਕੱਢਣ ਦੀ ਪਰਮਿਸ਼ਨ ਹੀ ਹੈ ਨਹੀਂ।
ਮੀਡੀਆ ਰਾਹੀਂ ਨਾ ਤੁਹਾਨੂੰ ਅਫਸਰਾਂ ਨੂੰ ਵੀ ਦੱਸਣਾ, ਕਰੋਨਾ ਲੱਗਦਾ ਲੋਕੀ ਭੁੱਲ ਗਏ ਨੇ ਇਹੋ ਜਿਹੇ ਪੈਸੇ ਵਾਲੇ ਨਾ। ਮੈਂ ਸੰਸਕਾਰ ਕੀਤੇ ਨੇ ਇਹੋ ਜਿਹੇ ਪੈਸੇ ਵਾਲਿਆਂ ਦੇ, ਕਰੋਨਾ 'ਚ ਭੁੱਲ ਗਏ।
सील करके कल हमारी रोजी रोटी पे नहीं फर्क पड़ा है। हमारे अंदर भी पंद्रह पंद्रह जने जो रहते हैं, खाते पीते।
ਸਾਡੇ ਪੰਜਾਹ ਬੰਦੇ ਲੱਗੇ ਹੋਏ, ਸਾਡੇ ਹੋਟਲ 'ਚ ਪੰਜਾਹ ਬੰਦੇ ਲੱਗੇ ਹੋਏ ਆ।
अगर हमारा काम नहीं चलेगा, हम आगे इनको कैसे पैसे देंगे फिर?
ਗਿਆ।
बात वो भी सही।
ਜਵਾਬ ਦੇਵੇ ਸਰਕਾਰ, ਜਵਾਬ ਦੇ, ਔਰ ਖਾਸ ਕਰਕੇ ਪੁੱਡਾ ਦੇ ਅਫਸਰ। ਚਲੋ ਪੰਜਾਬ ਪੁਲਿਸ ਨੂੰ ਅਖਤਿਆਰ ਪੁੱਡਾ ਨੇ ਦਿੱਤੇ, ਉਹ ਆ ਗਈ, ਮੈਂ ਇਹਦੇ ਨਾਲ ਵੀ ਸਹਿਮਤ ਹੈ, ਤੁਹਾਡੇ ਨਾਲ ਨਹੀਂ ਹੈਗਾ। ਬਾਕੀ ਘੱਟ ਤੋਂ ਘੱਟ ਵੀ ਇੱਕ ਹੈਂਡੀਕੈਪ ਨੂੰ ਇਸ ਤਰ੍ਹਾਂ ਘਸੀਟਣਾ, ਇਸ ਤਰ੍ਹਾਂ ਮ- ਮਤਲਬ ਧੱਕੇਸ਼ਾਹੀ ਕਰਨਾ ਕੋਈ ਚੰਗੀ ਗੱਲਾਂ ਹੈ?
ਸਰ, ਮੈਂ ਵੀਡੀਓ 'ਚ ਫੇਰ ਕਹਿ ਰਿਹਾ।
ਮੇਰੇ ਦੋਸਤੋ, ਤੁਹਾਨੂੰ ਮੈਂ ਦੱਸ ਰਿਹਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੇ ਲਈ ਨਹੀਂ ਕਰਨੀ ਹੈ, ਤੁਸੀਂ ਆਪਣੇ ਲਈ। ਕੱਲ ਤੁਹਾਡੇ ਨਾਲ ਵੀ ਧੱਕੇਸ਼ਾਹੀ ਇਸ ਤਰ੍ਹਾਂ ਹੀ ਹੋਣੀ ਹੈ ਜੇ ਵੀਡੀਓ ਸ਼ੇਅਰ ਨਹੀਂ ਕੀਤੀ। ਮਜ਼ਾ ਤਾਂ ਆਉਂਦਾ ਜੇ ਅੱਜ ਉਹਦਾ ਵੀ ਲੋਕ ਲੱਗਿਆ ਹੁੰਦਾ, ਮਜ਼ਾ ਤਾਂ ਆਉਂਦਾ। ਅਫਸਰ ਦੇਖੋ, ਅਫਸਰ ਵਾਕਈ ਸਲੂਟ ਯੋਗ ਹੈ। ਆ, ਉਹਦਾ ਪਹਿਲਾਂ ਆਉਂਦਾ, ਫਿਰ ਸਾਡਾ ਆਉਂਦਾ, ਅਸੀਂ ਵੀ ਸਲੂਟ ਮਾਰਦੇ, ਕਿਉਂਕਿ ਕਰੋੜਾਂ ਰੁਪਈਆ ਬਚਾਤਾ ਹੋਣਾ ਅਫਸਰਾਂ ਨੂੰ ਉਹਨਾਂ ਨੇ, ਮੈਨੂੰ ਪਤਾ ਹੈਗਾ।
ਹੈਂਡੀਕੈਪ ਕੋ ਫੇਰ ਦਿਆ।
ਬਾਊ ਜੀ, ਤੁਹਾਡੇ ਪਿੱਛੇ
ਮੈਂ ਸਹਿਮਤ ਹਾਂ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਬਾਕੀ ਅਫਸਰਾਂ, ਅਫਸਰ ਸਾਡੇ ਤੋਂ ਹੈ। ਇੱਕ ਮਿੰਟ, ਗੱਲ ਮੇਰੀ ਬੋਲਾ ਦਾ ਮਾਨਣਾ, ਅਫਸਰਾਂ ਨੂੰ ਜਿਹੜੀ ਸੈਲਰੀਆਂ ਮਿਲਦੀਆਂ ਸਾਡੇ ਸੈਲ ਟੈਕਸ ਤੋਂ ਮਿਲਦੀਆਂ ਨੇ, ਜਿਹੜੇ ਇਨਕਮ ਟੈਕਸ ਅਸੀਂ ਭਰਦੇ ਹਾਂ। ਦੇਖੋ, ਔਰ ਫਿਰ ਇੱਕ ਬੰਦਾ ਉਹ ਗੱਲ ਕਰ ਰਿਹਾ ਜਿਹੜਾ ਸਮਾਜ ਨੂੰ ਦੇਣ ਦੇ ਰਿਹਾ। ਪੰਜਾਬ 'ਚ ਕੋਈ ਐਜੀ ਸੰਸਥਾ ਤਾਂ ਲਿਆਓ ਜਿਹੜਾ ਕਿ ਅੱਜ ਤੱਕ ਪੰਦਰਾਂ ਸਾਲ ਤੋਂ ਕਿਤੇ ਝੂਠ ਨਹੀਂ ਬੋਲਿਆ, ਕਿਸੇ ਨਾਲ ਤੁਰਿਆ ਨਹੀਂ। ਮੈਨੂੰ ਇਸ ਚੀਜ਼ ਦਾ ਤਾਂ ਜਵਾਬ ਦੇਵੇ ਸਰਕਾਰ, ਦੇਵੇ, ਪੁੱਡਾ ਵਾਲੇ ਦੇਣ। ਕਿੱਥੇ ਸੁੱਤੇ ਪਏ ਨੇ ਪੁੱਡਾ ਵਾਲੇ? ਪੁੱਡਾ ਵਾਲੇ ਜਵਾਬ ਦੇਣ। ਮੈਂ ਤਾਂ ਪੁੱਡੇ ਵਾਲੇ ਕੋਲ ਮੰਗਦਾ, ਕਿੰਨੀ ਅਨਲੀਗਲ ਆ ਬਿਲਡਿੰਗਾਂ ਨੇ, ਰੁਪਈਆ ਲੈ ਲੈ ਕੇ ਅੰਦਰ ਸਿੱਟੀ ਜਾ ਰਹੇ, ਅਮੀਰ ਹੋਈ ਜਾ ਰਹੇ ਨੇ। ਇੱਕ ਦਿਨ ਇੱਥੇ ਰਹਿ ਜਾਣਾ ਸਾਰਾ ਰੁਪਈਆ। ਅੱਧਾ ਹੁਣ ਆ ਰਹੀ ਹੈ ਬਿਮਾਰੀ, ਦੇਖ ਲਿਓ, ਚਾਰ ਘੰਟੇ ਚ ਨਾ ਉੱਡ ਗਿਆ ਬੰਦਾ ਤਾਂ ਕਹਿ ਦਿਓ ਕਰੋਨਾ ਨੇ ਤਾਂ ਬਚਾ ਲਿਆ ਤੁਹਾਨੂੰ। ਸਾਰੀਆਂ ਗੱਡੀਆਂ ਇੱਥੇ ਲਾ ਦਿਓ, ਇਹਨਾਂ ਦਾ ਬੰਦਾ ਐਂਟਰੀ ਨਾ ਹੋ। ਐਸਐਚਓ ਨੂੰ ਫਿਰ ਮੈਂ ਦੇਖ ਲਾਂਗਾ। ਪਹਿਲਾਂ ਆਹ ਹੋਟਲ ਬੰਦ ਕਰਾਓ ਜਿਹਨੇ ਤੁਹਾਡੀਆਂ ਕੰਪਲੇਂਟਾਂ ਕੀਤੀਆਂ ਨੇ। ਕੰਪਲੇਂਟਾਂ ਆ ਨੇ ਕੀਤੀ ਆ। ਦੇਖੋ, ਮੈਂ ਫਿਰ ਸਮਾਜ ਨੂੰ ਦੱਸ ਰਿਹਾ, ਤਿੰਨ ਇਹਨਾਂ ਨੇ ਬਿਲਡਿੰਗਾਂ ਸੀਲ ਕਰਾਈ, ਉਹ ਸਾਹਮਣੇ ਵਾਲਾ ਹੋਟਲ ਹੈ, ਕਿਉਂਕਿ ਰੁਪ- ਰੁਪਈਆ ਕਰੋੜਾਂ ਰੁਪਈਆ ਦਿੱਤਾ ਹੋਣਾ ਮੈਨੂੰ ਲੱਗਦਾ ਇਹਨਾਂ ਨੇ, ਤਾਂ ਨਹੀਂ ਬੰਦ ਹੋਇਆ ਹੈਗਾ। ਆਹ ਦੇਖ ਲਓ, ਹਾਲ ਦੇਖ ਲਓ ਕੀ ਹੈ। ਉਹ ਸਾਹਮਣੇ ਬਿਲਡਿੰਗ ਦਿਖਾਓ, ਆ ਪੂਰਾ ਖੁੱਲਾ ਹੈਗਾ, ਇਹਦੇ ਇਹਦੀ ਕੋਈ ਨਹੀਂ ਲੋਕਿੰਗ।
ਇਹ ਲੀਗਲ ਹੋ ਗਿਆ, ਅਨਲੀਗਲ ਹੋ ਗਏ ਨੇ।
ਗਲਾਡਾ ਵਾਲੇ ਬੰਦੇ ਸਾਨੂੰ ਆਸ਼ਵਾਸਨ ਦੇ ਰਹੇ ਨੇ, ਭਾਈ ਸਾਹਿਬ ਆਸ਼ਵਾਸਨ ਦੇ ਰਹੇ ਨੇ। ਅਸੀਂ ਇਹਨਾਂ ਕੋਲ ਜਾਵਾਂਗੇ, ਅਸੀਂ ਇਹਨਾਂ ਕੋਲ ਜਾਵਾਂਗੇ ਜੀ। ਇਹ ਸਾਡੀ ਕੰਪਲਾਈਂਸ ਪੂਰੀ ਕਰਾਉਣ 'ਚ ਪੂਰੀ ਹੈਲਪ ਕਰਨਗੇ। ਜੋ ਸਰਕਾਰ ਵੱਲੋਂ ਜੁਰਮਾਨਾ ਬਣਦਾ, ਅਸੀਂ ਦੇਣ ਨੂੰ ਤਿਆਰ ਹਾਂ। ਅਸੀਂ ਇੱਕ ਇੱਕ ਪੈਸਾ ਸਰਕਾਰ ਆ, ਪਰ ਸਾਡੇ ਹੋਟ- ਸਾ- ਸਾਡੀ ਮਦਦ ਕੀਤੀ ਜਾਵੇ। ਬੰਦ ਕਰ ਲਓ, ਬੰਦ ਕਰਨ ਨੂੰ ਅਸੀਂ ਤੱਕ ਰੋਕ ਨਹੀਂ ਰਹੇ ਤੁਹਾਨੂੰ, ਪਰ ਸਾਡੀ ਕੰਪਲਾਈਂਸ ਜਿਹੜੀ ਜਲਦੀ ਜਲਦੀ ਇਹਨੂੰ ਠੰਡੇ ਬਸਤੇ ਨਾ ਪਾਇਆ ਜਾਵੇ। ਕਿਸੇ ਰਸੂਖਦਾਰ ਦੇ ਮਗਰ ਲਾ ਕੇ ਨਾ ਇਹਨੂੰ ਗਰੀਬ ਦੇ ਹੋਟਲ ਨੂੰ ਠੰਡੇ ਬਸਤੇ ਨਾ ਪਾਇਆ ਜਾਵੇ।
ਅੰਦਰ ਹੈ ਕੋਈ?
ਭਾਜੀ ਰੁਕ ਜਾਓ, ਹਲੇ ਹਲੇ ਰੁਕ ਜਾਓ ਭਾਜੀ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ, ਹਲੇ ਦੇਖ ਲੈ ਆ ਲੈਣ ਦੋ, ਚੈੱਕ ਕਰ ਲੈਣ ਦੋ, ਹਲੇ। ਰੁਕ ਜਾਓ, ਦਸ ਮਿੰਟ ਲਾ ਲੈਣ ਦੋ।
ਹੁਣ ਮੈਂ ਚੈੱਕ ਕਰ ਲੈਣਾ।
ਚੈੱਕ ਕਰ ਲੈ ਯਾਰ, ਸਮਾਨ ਚੈੱਕ ਕਰ ਲੈ। ਆ ਗੈਸ ਵਾਲਾ ਸਿਲੰਡਰ। ਅਸੀਂ ਸਾਰੇ ਪ੍ਰਸ਼ਾਸਨ ਕਿ ਆ ਜਿਹੜਾ ਕੰਮ ਹੈ, ਇਹਨੂੰ ਠੰਡੇ ਬਸਤੇ 'ਚ ਨਾ ਪਾਇਆ ਜਾਵੇ। ਦੇਣ ਨੂੰ ਤਿਆਰ ਆ ਅਸੀਂ। ਗਲਾਡਾ ਨੂੰ ਆਪਣਾ ਜੁਰਮਾਨੇ ਦੇ ਵਿੱਚ ਕੀਤੇ ਅਸੀਂ ਪੂਰੇ ਕਰਨ ਨੂੰ ਤਿਆਰ ਆ, ਪਰ ਇਹਨੂੰ ਠੰਡੇ ਬਸਤੇ ਦਾ ਹੋਟਲ ਜਲਦੀ ਹੈ। ਇਸ ਤੋਂ ਬਾਅਦ ਅਸੀਂ ਗਲਾਡਾ ਆਫਿਸ ਜਾ ਰਹੇ ਹਾਂ।
ਨਹੀਂ, ਲਾਈਨ ਸਰ ਜੇ ਇੱਧਰ ਬੰਦ ਆ ਤੇ ਉਧਰਲੀ ਲਾਈਨ ਕਿਉਂ ਖੁੱਲੀ ਹੈ?
ਨਹੀਂ, ਮੈਵਰਿਕ ਵਾਲਾ ਹੋਟਲ ਕਿਉਂ ਬੰਦ ਨਹੀਂ ਕੀਤਾ ਜੀ?
ਉਧਰ ਤਾਂ ਫਿਰ ਇਹੀ ਹੈ ਨਾ ਕਿ ਉਹ ਉਹਦਾ ਜ਼ੋਰ ਚੱਲਦਾ, ਸਾਡਾ ਜ਼ੋਰ ਨਹੀਂ ਚੱਲਦਾ।
ਪਾਵਰ ਹੈ, ਸਾਡੀ ਪਾਵਰ ਹੈ ਨਹੀਂ।
ਭਾਜੀ, ਆਮ ਆਦਮੀ ਪਾਰਟੀ ਦੀ ਸਰਕਾਰ ਕਾਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ?
ਬਿਲਕੁਲ ਗਲਤ ਗੱਲ ਹੈਗੀ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਹੋ, ਕਾਹਦੀ ਆਮ ਆਦਮੀ ਪਾਰਟੀ ਸਰਕਾਰ ਆ?
ਸਾਡਾ ਸੀਲ ਹੋਇਆ, ਉਹ ਵੀ ਕਰੋ ਨਾਲ ਦਾ ਨਾ।
ਸੀਲ ਨਾ ਉਹਦੇ ਕੋਲ ਪਾਰਕਿੰਗ ਹੈਗੀ ਹੈ, ਨਾ ਉਹਦੇ ਕੁਛ ਹੈਗਾ।
ਕੁਛ ਵੀ ਨਹੀਂ ਹੈਗਾ।
ਪਲਾਟ ਸਾਡੇ ਪਲਾਟਾਂ
ਅੱਜ ਮੈਂ ਜੀਐਸਟੀ ਡਿਪਾਰਟਮੈਂਟ ਨੂੰ ਵੀ ਕਹਿਣਾ ਚਾਹੁੰਦਾ, ਅੱਜ ਰਾਤ ਦਾ ਉਹਨਾਂ ਕੋਲ ਫੰਕਸ਼ਨ ਹੈ, ਇੱਕ ਫੰਕਸ਼ਨ ਦਾ ਰੇਟ ਹੈ ਪੰਦਰਾਂ ਤੋਂ ਵੀਹ ਲੱਖ ਰੁਪਈਆ। ਉਹ ਦੇਖੋ ਕਿੰਨੇ ਦਾ ਬਿੱਲ ਕੱਟਦਾ, ਕਿੰਨੇ ਦਾ ਬਿੱਲ ਕੱਟਿਆ। ਅੱਜ ਦਸ ਦਸੰਬਰ, ਅੱਜ ਦਸ ਜਨਵਰੀ ਨੂੰ ਉਹਨਾਂ ਕੋਲ ਰਾਤ ਦਾ ਫੰਕਸ਼ਨ ਬੁੱਕ ਹੈ। ਅੱਜ ਜੀਐਸਟੀ ਡਿਪਾਰਟਮੈਂਟ ਇਹ ਚੈੱਕ ਕਰੇ, ਉਹਨਾਂ ਨੇ ਕਿੰਨੇ ਦਾ ਬਿੱਲ ਕੱਟਿਆ, ਕਿੰਨੇ ਦਾ ਬਿੱਲ ਕੱਟਿਆ, ਕਿੰਨੇ ਦਾ ਸਰਕਾਰ ਨੂੰ ਟੈਕਸ ਦਿੱਤਾ।
ਇਹ ਤਾਂ ਧੱਕਾ ਹੈ।
ਸਾਡੇ ਧੱਕਾ, ਧੱਕਾ ਜੀ ਮੇਰਾ
ਧੱਕਾ ਜੀ।
ਬਾਈ ਜੀ, ਰਸੂਖਦਾਰਾਂ ਦੀ ਸੁਣਵਾਈ ਆ, ਆਮ ਆਦਮੀ ਦੀ ਸੁਣਵਾਈ ਕੋਈ ਨਹੀਂ।
ਪੂਰਾ ਧੱਕਾ ਕਰ ਰਹੀ ਸਰਕਾਰ, ਕੋਈ ਸੁਣਵਾਈ ਨਹੀਂ ਹੈ।
ਧੱਕਾ, ਧੱਕਾ,
ਏਦਾਂ ਦਾ ਅੱਧਾ ਲੁਧਿਆਣਾ ਇਲੀਗਲ ਬਣਿਆ ਹੋਇਆ, ਅੱਧਾ ਲੁਧਿਆਣਾ ਬੰਦ ਹੋ ਜਾਊਗਾ।
ਅੱਧਾ ਨੂੰ ਤੋੜ ਦੋ, ਅੱਧੂ ਸਬੂਤ ਅਸੀਂ ਲਿਆ ਕੇ ਤੁਹਾਨੂੰ ਦੇ ਦਾਂਗੇ।
ਜਦੋਂ ਬਣਿਆ ਉਦੋਂ ਕੋਈ ਬੰਦਾ ਨਹੀਂ ਤੁਹਾਡੇ ਉੱਤੇ, ਸੁੱਤੇ ਪਏ ਸੀ ਬੰਦੇ ਜਦੋਂ ਬਣਿਆ। ਜਦੋਂ ਬਣ ਗਿਆ, ਜਦੋਂ ਬੰਦੇ ਬੰਦੇ ਬੈਠ ਗਏ ਆ ਕੇ।
ਹਾਂ ਯਾਰ, ਨੋਟਿਸ ਆਈ ਇੱਥੇ, ਨੋਟਿਸ ਕਿੱਥੇ ਲੱਗਿਆ?
ਨੋਟਿਸ ਛੱਬੀ ਦਾ ਛੇ ਨੂੰ ਆਇਆ, ਛੱਬੀ ਦਿੱਤਾ ਹੋਇਆ।
ਹਾਂ
ਹਾਂ।
ਜਦੋਂ ਬਿਲਡਿੰਗ ਤਿਆਰ ਹੋ ਗਈ, ਪੂਰੀ ਪ੍ਰੋਪਰ ਬਣ ਗਈ, ਉਦੋਂ ਸੁਪਨਾ ਆਉਂਦਾ ਬੰਦਿਆਂ ਨੂੰ। ਉਹ ਤੋਂ ਬੜੇ ਸੁੱਤੇ ਹੁੰਦੇ ਬੰਦੇ ਤੁਹਾਡੇ।
ਅਸੀਂ ਫਿਰ ਵੀ ਪ੍ਰਸ਼ਾਸਨ ਨੂੰ, ਗਲਾਡਾ ਅਫਸਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ। ਜਿਹੜੀ ਕੰਪਲਾਈਂਸ ਆ, ਅਸੀਂ ਪੂਰੀ ਕਰਨ ਨੂੰ ਤਿਆਰ ਆ। ਸਾਡੇ ਕੋਲ ਹੁਣੇ ਤੁਸੀਂ ਚੈੱਕ ਲੈਣਾ, ਕੰਪਲਾਈਂਸ ਦਾ ਚੈੱਕ ਲੈ ਲਓ।
ਹਰ ਬੰਦਾ ਆਪਣੀ ਰੋਜੀ ਰੋਟੀ ਨੂੰ ਕਰਦਾ।
ਤੁਸੀਂ ਇਹ ਦੇਖੋ, ਇੱਕ ਹੋਟਲ ਬੰਦ ਕਰਨ ਨਾਲ ਅੱਠ ਤੋਂ ਦਸ ਬੰਦਿਆਂ ਦਾ ਨੁਕਸਾਨ ਆ, ਜਿਹੜੇ ਬੰਦੇ ਉਹਦੇ ਕੰਮ ਕਰਦੇ ਆ। ਆਹ ਬਾਊ ਜੀ ਦਾ ਹੋਟਲ ਬੰਦ ਕੀਤਾ, ਇਹਦੇ 'ਚ ਪੰਜਾਹ ਕਹਿੰਦੀ ਪੰਜਾਹ ਬੰਦੇ ਲੇਬਰ ਦੇ ਲੱਗੇ ਹੋਏ ਸੀਗੇ, ਜਿਨ੍ਹਾਂ ਦੀ ਰੋਜੀ ਰੋਟੀ ਅੱਜ ਬੰਦ ਹੋ ਗਈ। ਕੰਮ ਕਰਨਗੇ ਤੇ ਪੈਸਾ ਕਮਾਉਣਗੇ।
ਆਗੇ ਦੇਖ ਲਓ ਬਾਹਰ ਸਾਰੇ।
ਸਾਰੇ ਬਾਹਰ ਦੇਖ ਲਓ ਯਾਰ ਆ ਗਏ।
ਚਾਬੀ ਇੱਕ ਨਹੀਂ, ਇੱਕ ਮਿੰਟ ਖੜੋ, ਚਾਬੀ ਲੈ ਲਈ ਭਾਜੀ ਗੇਟ ਦੀ। ਇੱਕ ਮਿੰਟ, ਇੱਕ ਮਿੰਟ ਬ੍ਰਦਰ, ਇੱਕ ਮਿੰਟ, ਮੇਨ ਗੇਟ ਨੂੰ ਲੋਕ ਲਾ ਦਈਏ। ਚਾਬੀ ਤਾਂ ਅੰਦਰ ਪਈ ਆ ਨਾ, ਚਾਬੀ ਅੰਦਰ ਹੈਗੀ ਆ। ਲੋ ਚਾਬੀ ਕਿੱਥੇ ਗੇਟ ਦੀ?
ਔਰ ਮੈਨੇਜਰ ਕਿੱਥੇ ਯਾਰ, ਮੈਨੇਜਰ?
ਮੈਨੇਜਰ ਕਿੱਥੇ ਹੈਗਾ?
ਅਨਿਲ।
ਅਨਿਲ, ਚਾਬੀ ਕਿੱਥੇ ਗੇਟ ਦੀ? ਚਾਬੀ ਚੱਕ ਕੇ ਲੈ ਗੇਟ ਦੀ ਯਾਰ, ਕੱਢ ਚਾਬੀ ਬਾਹਰ, ਲੋਕ ਲਾ ਦੇ। ਕੁਛ ਰਹਿ ਤਾਂ ਨਹੀਂ ਗਿਆ ਬਾਹਰ ਤੁਹਾਡਾ?
ਨਾ ਨਾ, ਅੱਜ ਫੰਕਸ਼ਨ ਦਾ ਮੈਂ ਤੁਹਾਨੂੰ ਦੱਸਿਆ ਜੀ, ਅੱਜ ਫੰਕਸ਼ਨ ਉਹਦਾ ਹੋਣ ਨਹੀਂ ਦੇਣਾ ਉੱਥੇ। ਹਾਂ, ਉੱਥੇ ਲਾਓ ਗੱਡੀਆਂ ਅੱਜ, ਉੱਥੇ ਗੱਡੀਆਂ ਲਾਓ ਅੱਜ। ਅੱਜ ਜੇ ਉਹਨੇ ਧੱਕਾ ਕੀਤਾ ਨਾ, ਆਮ ਆਦਮੀ ਵੀ ਧੱਕਾ ਕਰੂਗਾ। ਹੁਣ ਆ ਦੇਖਾਂਗੇ ਰਾਤ ਨੂੰ ਕਿੰਨੇ ਕੁ ਰਸੂਖਦਾਰ ਬੰਦਾ ਉਹ।
ਇੰਨਾ ਲੈਣ ਲੋਟ ਨਹੀਂ ਹੈਗਾ ਕੋਈ, ਲੁਧਿਆਣੇ 'ਚ ਵੱਡੇ ਤੋਂ ਵੱਡੇ ਬੈਠੇ ਨੇ, ਇੰਨਾ ਲੈਣ ਲੋਟ ਨਹੀਂ ਹੈਗਾ ਉਹ।
ਹੂੰ ਹੂੰ
ਉਹਦੀ ਕੰਪਲੇਂਟ ਪਾਓ।
ਨਹੀਂ, ਉਹਦੀ ਕੰਪਲੇਂਟ ਪਾਓ, ਸ਼ਾਮੀ ਇਕੱਠੇ ਹੋਵੋ ਜੀ। ਅਸੀਂ ਗਲਾਡਾ ਦੇ ਅਫਸਰਾਂ ਨੂੰ ਉੱਥੇ ਕੰਪਲੇਂਟ ਦਿੰਨੇ ਆ ਜੀ ਹੁਣੇ। ਨਾ ਨਾ, ਹੁਣੇ ਦਿੰਨੇ ਆ ਕੰਪਲੇਂਟ ਜੀ। ਨਾ ਨਾ, ਸੀਲ ਉੱਥੇ ਬੈਠੋ, ਉੱਥੇ ਬੈਠੋ।
ਪਹਿਲਾਂ ਤੂੰ ਇੱਥੇ ਕੰਪਲੇਂਟ ਲਿਖੋ।
ਆ ਇੱਥੇ ਕੰਪਲੇਂਟ ਲਿਖੋ ਜੀ। ਨਾ ਨਾ, ਹਲੇ ਸੀਲ ਨਾ ਲਾਣ ਦਿਓ, ਹਲੇ ਸੀਲ ਨਾ ਲਾਣ ਦਿਓ ਜੀ, ਹਲੇ ਹਲੇ ਰੁਕ ਜਾਓ ਇੱਕ ਮਿੰਟ। ਸਾਡੇ ਕੋਲ ਰਿਟਰਨ ਚ ਕੰਪਲੇਂਟ ਲਓ। ਗਲਾਡਾ ਦੇ ਅਫਸਰ ਹੁਣੇ ਰਿਟਰਨ ਚ ਕੰਪਲੇਂਟ, ਹਲੇ ਸੀਲ ਨਾ ਲਾ- ਗਲਾਡਾ ਦੇ ਅਫਸਰਾਂ ਨੂੰ ਰਿਟਰਨ ਕੰਪਲੇਂਟ ਦੇਣੀ ਹੈ। ਰੁਕ ਜਾ ਯਾਰ, ਹਲੇ ਹਲੇ ਰੁਕ ਜਾ। ਅ- ਅ- ਸਾਡੇ ਕੋਲ ਰਿਟਰਨ ਕੰਪਲੇਂਟ ਲਓ ਸਾਹਮਣੇ ਵਾਲੇ ਦੀ। ਮੈਂ ਬੈਠਾ ਇੱਥੇ, ਇੱਥੇ ਕੰਪਲੇਂਟ। ਬੈਠੋ ਯਾਰ, ਇੱਧਰ ਆ ਕੇ ਬੈਠੋ। ਸਰ, ਮੈਂ ਲਿਖਦਾ।
ਕੋਈ ਗੱਲ ਨਹੀਂ ਬਾਈ, ਦੋ ਮਿੰਟ ਰੁਕ ਜਾਓ।
ਨਹੀਂ ਨਹੀਂ, ਇੱਥੇ ਬੈਠੇ ਹਾਂ। ਰੁਕ ਜਾਓ।
ਤੂੰ ਇਹ ਕੰਪਲੇਂਟ ਲਿਖ ਰਿਹਾ?
ਨਹੀਂ, ਕੰਪਲੇਂਟ ਲਿਖ ਰਿਹਾ।
ਤੁਹਾਨੂੰ ਸੀਲ ਤੋਂ ਰੋਕ
ਨਾ ਨਾ ਜੀ, ਰੁਕ ਜਾਓ, ਅਸੀਂ ਰੋਕ ਨਹੀਂ ਰਹੇ।
ਸੀਲ ਲਾਉਣ ਤੋਂ ਨਹੀਂ ਰੋਕ ਰਿਹਾ ਕੋਈ ਤੁਹਾਨੂੰ। ਦੋ ਮਿੰਟ ਰੁਕ ਜਾ ਬਾਈ ਜੀ, ਆਪ ਬੰਦ।
ਮੈਂ ਤਾਂ ਲੀਗਲ ਪੇਪਰ ਵੀ ਲੈ ਕੇ ਆਇਆ ਜੀ।
ਤੁਸੀਂ ਲਿਖੋ।
ਮੈਂ ਲਿਖਦਾ ਜੀ ਕੰਪਲੇਂਟ। ਨਾ ਨਾ ਨਹੀਂ, ਅਸੀਂ ਇੱਥੇ- ਨਾ ਨਾ, ਸਾਡੀ ਪਹਿਲਾਂ ਕੰਪਲੇਂਟ ਲਓ ਜੀ, ਇੰਨਾ ਧੱਕਾ ਨਾ ਕਰੋ। ਨਾ ਨਾ, ਨਹੀਂ, ਨਾ ਨਾ ਨਾ, ਅਸੀਂ ਨਾ ਜੀ, ਨਾ ਨਾ ਨਾ, ਅਸੀਂ ਨਹੀਂ। ਤੁਸੀਂ ਕੰਪਲੇਂਟ ਇੱਥੇ, ਨਾ ਜੀ, ਨਾ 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 ਨਾ, ਬ- ਮੈਂ ਕਿਹਾ ਬਾਊ ਜੀ ਨਹੀਂ ਛੱਡਣਾ ਅਸੀਂ ਭਾਜੀ, ਅਸੀਂ ਲਿਖਦੇ ਹਾਂ। ਸਾਡੇ ਕੋਲ ਕੰਪਲੇਂਟ ਲਓ ਇੱਥੋਂ।
ਉਹ ਮੈਂ ਨਾਲ ਬਹਿ ਕੇ ਲਿਖਾ ਲੈਂਦਾ। ਲਿਖ ਲਓ ਆ ਕੇ ਨਾਲ ਬੈਠ ਕੇ ਲਿਖਾਉਣਾ।
ਆ ਲਿਖੋ। ਉਸ ਤੋਂ ਬਾਅਦ ਉਸ ਤੋਂ ਬਾਅਦ ਸੀਲ ਲੱਗੂਗੀ ਭਾਜੀ। ਨਹੀਂ, ਉਸ ਤੋਂ ਬਾਅਦ ਉਹ ਨਹੀਂ ਯਾਰ, ਤੂੰ ਰੁਕ ਜਾ। ਮੈਂ ਫਰਕ ਆ ਤੈਨੂੰ ਦੱਸ ਯਾਰ, ਤੈਨੂੰ ਕਹਿ ਰਿਹਾ। ਤੁਸੀਂ ਕੰਪਲੇਂਟ ਲਓ ਜੀ ਮੈਵਰਿਕ ਦੀ ਹੁਣੇ। ਤੁਸੀਂ ਮਾਲਕਾਂ ਵੱਲੋਂ ਮੈਵਰਿਕ ਦੀ ਕੰਪਲੇਂਟ ਹੁਣੇ ਲਓ, ਜਿਹੜੇ ਤਿੰਨ ਹੋਟਲ ਸੀਲ ਹੋਏ ਨੇ। ਮੈਂ ਮੈਂ ਲੱਗਣ ਨਹੀਂ ਦੇਣੀ ਸੀਲ ਜੀ। ਤੁਸੀਂ ਪਹਿਲਾਂ ਕੰਪਲੇਂਟ ਲਿਖਦੇ ਆ।
ਇੱਕ ਮਿੰਟ ਰੁਕ।
ਦੋ ਕੰਪਲੇਂਟਾਂ ਲਿਖ ਲਈ ਲੀਗਲ ਪੇਪਰ ਤੇ।
ਆ ਤੂੰ ਲਿਖੋ, ਲਿਖੋ।
ਹਾਂ,
ਕੰਪਲੇਂਟ ਲਿਖੋ, ਦਸ ਮਿੰਟ ਲੱਗੂ, ਫਰਕ ਨਹੀਂ।
ਬਿਲਕੁਲ ਬਿਲਕੁਲ ਜੀ।
ਲਿਖੋ।
ਜਿੰਨਾ ਟਾਈਮ ਲੱਗਿਆ ਤਾਂ ਕੋਈ ਗੱਲ ਨਹੀਂ, ਦਸ ਮਿੰਟ।
ਮੈਂ ਨਾਲ ਮੈਂ ਲਗਾਣਾ ਹੋ ਲੈਣ ਦੋ ਭਾਈ।
ਨਹੀਂ ਨਹੀਂ ਭਾਜੀ, ਨਹੀਂ।
ਜੇ ਨਹੀਂ ਲੱਗੂਗੀ ਨਾ, ਤੁਸੀਂ ਇਹਨੂੰ ਸਾਰੀ ਉਮਰ ਲਈ ਬੰਦ ਕਰ ਦਿਓ। ਦੋ ਮਿੰਟ ਹੋਰ ਦੱਸੋ।
ਆ ਕਿੰਨਾ
ਨਾ ਨਾ ਜੀ।
ਪੈਨ ਦਿਓ, ਕੀ ਲਿਖਾਣਾ? ਮੈਂ ਮੈਂ ਲਿਖ
ਆ ਲਓ ਜੀ, ਲਿਖੋ, ਆ ਲਿਖੋ, ਆ ਲਓ।
ਦਿਓ, ਕੀ ਲਿਖਾਣਾ?
ਆ ਲਓ, ਆ ਲਓ, ਲੈ ਥੱਲੇ ਰੱਖ ਲਓ ਜੀ। ਆਹ ਲਿਖੋ ਜੀ, ਮੈਂ ਵੀ- ਤੁਸੀਂ ਆਹ ਨਾਮ ਲਿਖਾਓ ਜੀ ਸਾਰੇ ਆਪਣੇ। ਆ ਲਿਖਾ।
ਦੱਸੋ ਜੀ, ਕੀ ਲਿਖਵਾਉਣਾ?
ਆ ਲਿਖੋ ਜੀ, ਟੂ ਗਲਾ- GLADA state office.
To state ਅਫਸਰ ਗਲਾਡਾ।
ਟੂ, ਆ ਲਾ, ਤੁਸੀਂ ਲਿਖਾਓ ਜੀ।
ਮੈਂ ਟੈਕਨੀਕਲ ਵਰਡਿੰਗ ਮੈਂ ਬੋਲ ਦਾਂਗਾ, ਤੁਸੀਂ ਪੰਜਾਬੀ ਤਾਂ ਬੋਲੋ।
ਹਾਂ, ਟੂ ਸਟੇਟ ਆਫਿਸ ਗਲਾਡਾ।
ਈ ਈ ਤੋਂ ਈ ਐਸ। ਮੈਂ ਟੈਕਨੀਕਲ ਕਰੈਕਟ ਮੈਂ ਕਰ ਦਾਂਗਾ।
ਬ੍ਰਦਰ।
ਕੋਈ ਗੱਲ।
ਲਾਈਵ ਚਲਾ।
ਗਲਾਡਾ।
ਲਾਈਵ ਚਲਾ ਯਾਰ।
ਲੁ- ਲੁਧਿਆ ਆਪਣਾ ਸਟੇਟ ਆਫਿਸ ਲੁਧਿਆਣਾ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਾਹਮਣੇ ਸਾਡੇ ਤਿੰਨ ਹੋਟਲਾਂ ਤੇ ਕਾਰਵਾਈ ਹੋਈ ਹੈ, ਸਾਡੇ ਸਾਹਮਣੇ ਮੈਵਰਿਕ ਹੋਟਲ ਬਣਿਆ, ਉਹ ਵੀ ਜਾਂਚ ਕੀਤੀ ਜਾਵੇ, ਉਹ ਵੀ ਸੀਲ ਕੀਤਾ ਜਾਵੇ।
ਹੈਗਾ, ਉਹ ਦਿਖਾ ਦਿੱਤੇ ਜਾਣਗੇ, ਕਮੀ ਪੇਸ਼ੀ ਹੋਈ ਪਤਾ ਲੱਗ ਜਾਏਗਾ। ਦੱਸੋ ਜੀ, ਸਟੇਟ ਆਫਿਸ ਗਲਾਡਾ।
ਆਪਾਂ ਹਜ਼ਾਰ ਸ਼ਬਦਾਂ 'ਚ ਗੱਲ ਕਹੀ, ਉਹਨਾਂ ਮਤਲਬ ਇਹੀ ਹੈ। ਇੱਕ ਸ਼ਬਦ 'ਚ ਕਹੀ ਉਹਨਾਂ
ਉਹੀ ਕਹਿ ਰਹੇ ਆ ਕਿ ਅਗਰ ਉਹਨਾਂ ਦੇ ਡਾਕੂਮੈਂਟੇਸ਼ਨ ਪੂਰੇ ਆ ਸਾਰੇ ਤਾਂ ਠੀਕ ਹੈ, ਅਗਰ ਉਹਦੇ ਕੋਈ ਡਾਕੂਮੈਂਟੇਸ਼ਨ ਕਮੀ ਹੈ ਤਾਂ ਉਹਨਾਂ ਦਾ ਵੀ ਬੰਦ ਕੀਤਾ ਜਾਵੇ, ਜਿੱਦਾਂ ਸਾਡਾ ਬੰਦ ਕੀਤਾ ਗਿਆ।
ਇਹਨੂੰ ਲੁਧਿਆਣਾ ਲਿਖੋ, ਇੱਥੇ ਪਾਓ ਸਬਜੈਕਟ, ਇੱਥੇ ਲਿਖੋ ਕੰਪਲੇਂਟ ਅਗੇਂਸਟ ਫਲਾਣਾ ਮੈਵਰਿਕ।
ਇਹੀ ਰਿਕੁਐਸਟ ਹੈ ਛੋਟੀ। ਮੈਵਰਿਕ, ਮੈਵਰਿਕ ਹੈ ਨਾ?
ਓਏ, ਅੰਕਲ ਨੂੰ ਪੁੱਛੋ ਨਾਮ ਕੀ ਹੈ ਬੰਦੇ ਦਾ।
ਇਹ ਹੋ ਲੈਣ ਦੋ, ਇਹਦਾ ਕੀ ਫਰਕ ਪੈਂਦਾ? ਮੰਨ ਲਓ ਇਹ ਮੈਂ ਕਿਹੜਾ ਦੌੜਨ ਲੱਗਾ, ਤੁਸੀਂ ਐ ਕਰੀ ਜਾਂਦੇ ਹੋ ਵੀ ਮੈਂ ਕੋਈ ਲੁਧਿਆਣਾ ਤੁਹਾਡਾ ਮਤਲਬ ਲੋਕਲ ਆ ਕੇ ਮੈਂ ਲੁਧਿਆਣਾ ਛੱਡ ਕੇ ਜਾਣਾ, ਮੈਂ ਤੁਹਾਡੇ ਕੋਲ ਹੀ ਰਹਿਣਾ।
ਚਲੋ, ਇੱਕ ਮਿੰਟ, ਲਿਖ ਲਈਏ, ਲਿਖ ਲਈਏ, ਲਿਖ ਲਈਏ, ਲਿਖ ਲਈਏ। ਸਬਜੈਕਟ ਅੱਗੇ ਬੋਲੋ ਜੀ। ਕੋਈ ਗੱਲ ਨਹੀਂ, ਇੱਕ ਮਿੰਟ।
ਆ ਲਿਖੋ ਜੀ, ਲਿਖੋ।
ਸਬਜੈਕਟ ਬੋਲੋ ਜੀ।
ਜੋ ਤੁਸੀਂ ਲਿਖਣਾ।
Complaint against Maverick hotel.
Complaint against Maverick hotel ਜਿਸ
Maverick.
Maverick hotel.
Maverick, Maverick.
ਅੱਜ ਦੇ ਦਿਨ ਤੇ ਤੇ ਤਿੰਨ ਦੋ ਤਿੰਨ ਹੋਟਲ ਸੀਲ ਕੀਤੇ ਗਏ ਹਨ ਇਸ ਦੇ ਬਿਨਾਂ
We bring to your kind notice, ਮੈਂ ਲਿਖਾਨਾ, we bring to your kind notice that ਹਾਂ।
Maverick hotel.
ਉਹ ਇਹਨੂੰ ਹੋ ਲੈਣ ਦਿਓ, ਇਹ ਕਾਰਵਾਈ ਹੋ ਲੈਣ ਦਿਓ, ਇਹ ਅਲੱਗ ਗੱਲ।
ਮੈਂ ਕਿਹਾ ਬਾਊ ਜੀ।
ਇੱਕ ਮਿੰਟ ਦਾ ਇੱਕ ਮਿੰਟ ਦਾ ਕੰਮ ਹੈ, ਇੱਕ ਮਿੰਟ ਦਾ ਕੰਮ ਹੈ।
ਦੋ ਮਿੰਟ ਨਾਲ ਤੁਹਾਨੂੰ
We bring
We bring to your kind notice that kind notice that we are having We are having four hotel.
ਧੱਕਾ ਕੀਤਾ ਹੀ ਸਿੱਟੇ ਬੰਦੇ।
ਉਹ ਮੇਰੇ ਯਾਰ
We are having four hotel.
ਮੈਂ ਦਸ ਸਾਲ ਤੋਂ ਜੁੜਿਆ ਹੋਇਆ।
Having four hotel In One area.
ਇਹ ਤਾਂ ਜੋਰ ਚੱਲ ਰਿਹਾ ਤੁਹਾਡਾ, ਕੋਈ ਗੱਲ ਨਹੀਂ।
ਉਹਨਾਂ ਨੂੰ ਸਮਾਜ ਸੇਵੀ ਕਹਿੰਦੇ, ਪਾਪਾ ਹੀ ਕਹਿੰਦੇ ਸੀ, ਤੁਸੀਂ ਕੀ ਜਾਣਦੇ ਹੋ?
ਸਮਾਜ ਸੇਵੀ।
One area.
ਹੋਏ ਨੇ ਪੁਰਾਣੇ ਜੁੜੇ।
Hotel K nine Pearl.
ਕੁਛ ਨਹੀਂ ਕਹਿਣਾ।
Hotel K nine Pearl.
K nine
Pearl, Hotel Royal Casa and one building in the name of Mukesh Garg.
Royal
Royal Casa, one building in the name of Mukesh Garg.
One building in the
Name of Mukesh Garg of Mukesh Garg. One hotel named as Maverick. One hotel named as Maverick. As Maverick.
ਇਹ ਦੋ ਬੰਦੇ ਖੜ ਜਾਓ, ਬਾਕੀ
One hotel named as Maverick.
ਇਹ ਦੋ ਬੰਦੇ ਖੜੇ ਨੇ, ਹੁਣ ਇੰਨੀ ਗੱਲ ਤਾਂ ਮੰਨ ਲਓ ਯਾਰ ਕੀ।
There, there is a ceiling of building. There is a ceiling of.
Brother, ਆ ਜਾਓ ਨੀਚੇ।
There is ceiling, ceiling S S seal S E A L I N G ceiling A L I N G ceiling of three hotel
S E A L ceiling ਹਾਂਜੀ of
three hotel
three hotels.
Only one hotel Maverick.
But
Only one hotel Maverick is not sealed.
Maverick.
Maverick hotel is not sealed.
ਮੈਨੂੰ ਨਹੀਂ ਮਾਰਿਆ ਨਾਲ, ਮੈਂ ਮੈਂ ਕਿਹਾ ਵੀ ਅੱਧਾ ਘੰਟਾ ਲੱਗਣਾ।
We request
ਪਾਣੀ ਬਣੀ ਮੈਂ ਤਾਂ।
So we request kindly check the compliance of kindly check the compliance of check the compliance of compliance C O M L I C O M P A L I A N S E compliance of Maverick Hotel, Maverick Hotel Hotel and check the, ਨਹੀਂ, ਰੁਕ ਜਾਓ ਜੀ, ਏਦਾਂ ਨਹੀਂ, ਪਹਿਲਾਂ ਤੁਸੀਂ ਰਿਸੀਵਿੰਗ ਦਿਓਗੇ ਤਾਂ ਅਸੀਂ ਕਰਨੀ ਹੈ।
C O M P A
And check the check the document of Maverick Hotel.
Documents of
Maverick Hotel.
Maverick
Maverick Hotel.
Hotel and resort.
Hotel and resort.
Hotel and resort.
ਹਾਂ, ਮੈਂ ਉਹੀ ਰਿਸੀਵਿੰਗ ਲੈ ਕੇ ਫੋਟੋ ਖਿੱਚੀ, ਫੋਟੋ ਸਟੇਟ ਕਰਾ ਕੇ ਲੈਣੀ ਹੈ। ਹਾਂ।
ਕਰ ਲਾਂਗੇ,
ਹੋਟਲ ਐਂਡ ਰਿਜ਼ੋਰਟ, ਟਾਈਮ ਅੱਜ ਦਾ date, thanks thanks regard.
Thanks regards ਕੀ ਹੈ?
Thanks regard, ਇੱਥੇ ਲਿਖਦੇ for hotel Royal Casa.
Hotel
Royal Casa for kettle for hotel
K nine Pearl.
Pearl for Mukesh Garg.
Mukesh
Garg. ਇੱਥੇ ਲਿਖਦੇ ਆਪਣਾ, ਇੱਥੇ ਡੇਟ ਟਾਈਮ ਪਾ ਦੇ, ਇਹਦੇ ਨਾਲ ਲਿਖਦੇ kindly acknowledge the receipt of, we request you to kindly
Check all the documents.
ਨਾ ਨਾ, kindly acknowledge the receiving of this letter.
Acknowledge
The receiving of this letter.
ਹੁਣ ਇੱਕ ਬੰਦਾ ਉੱਧਰ ਜਾਓ, ਸਾਗਰ ਭਾਈ ਤੁਸੀਂ ਇੱਧਰ ਆ ਜਾਓ, ਮੁਕੇਸ਼ ਅੰਕਲ ਜੀ ਆ ਜਾਓ ਇੱਕ ਉਹ ਹਾਂ।
ਮੁਕੇਸ਼ ਗਰਗ, ਬਸ ਹੋਰ ਕੁਝ ਲਿਖਣਾ ਹੈ? ਫੋਨ ਨੰਬਰ ਵਗੈਰਾ ਕੁਝ ਕਿਸੇ ਚੀਜ਼ ਦਾ ਕੁਝ
ਆਹੋ ਨਹੀਂ ਰਹਿਣ ਦਿਓ। ਅਮਨ ਜੀ ਇੱਧਰ ਆ ਜਾਓ, ਅਮਨ ਭਾਜੀ।
ਫੋਨ ਨੰਬਰ ਕੁਝ ਵਗੈਰਾ
ਨਹੀਂ ਕੁਛ ਨਹੀਂ, ਫੋਨ ਨੰਬਰ ਕੁਛ ਨਹੀਂ ਅਹ ਇੱਥੇ ਲਿਖਣਾ। ਆ ਆ ਕਰੋ ਸਾਈਨ ਜੀ, ਤੁਸੀਂ ਕਰੋ, ਤੁਸੀਂ ਕਰੋ ਸਾਈਨ। ਰਾਇਲ ਕਾਸਾ ਦੇ ਸਾਈਨ ਤੁਸੀਂ ਕਰੋ। ਨਹੀਂ, ਇੱਕ ਮਿੰਟ ਰੁਕੋ ਜੀ, ਇੱਕ ਮਿੰਟ, ਫੋਟੋ ਕਰਾਵਾਂਗੇ ਅਸੀਂ ਉੱਤੇ, ਉਹ ਕਰਕੇ ਫਿਰ ਕਰਾਂਗੇ।
ਡੇਟ ਟਾਈਮ ਚੱਲ ਟਾਈਮ ਦਸ ਜਨ
ਲਾ ਤੇ ਲੈ ਵੀ ਲਾ ਦੋ ਯਾਰ,
ਹਾਂ,
ਪਾ ਦੋ।
ਅਸੀਂ ਤਾਂ ਮਨਾ ਹੀ ਨਹੀਂ ਕਰਦੇ ਬਾਊ ਜੀ ਕਿਸੇ ਨੂੰ। ਅਸੀਂ ਤਾਂ ਕਹਿੰਦੇ ਸੀ ਉਹਦੇ ਸੀਲ ਲਾ ਦਿੰਦੇ, ਅਸੀਂ ਆਪ ਸੀਲਾਂ ਲਾ ਦੇਣੀ ਅਸੀਂ। ਨਹੀਂ ਨਹੀਂ, ਰੁਕ ਜਾਓ, ਮੈਂ ਕਰ ਦਿੰਦਾ ਸਾਈਨ ਉਹਦੇ।
ਨਾਲੇ ਤੁਸੀਂ ਕਹਿੰਦੇ ਵੀ ਇੱਧਰ ਉਹ ਨਹੀਂ ਹੈਗਾ, ਗੇਟ ਹੀ ਨਹੀਂ ਹੈਗਾ, ਫਿਰ ਆਪਾਂ ਤੋੜਾਂਗੇ ਸੀਲ ਕਿਉਂ ਲਾਣੀ?
ਹਾਂ, ਤੋੜ ਦਿਓ, ਤੋੜ ਦਿਓ।
ਤੁਹਾਡੇ ਸਾਹਮਣੇ ਕਰਾਂਗੇ ਕਾਰਵਾਈ, ਘਬਰਾਉਂਦੇ ਮੁੱਕਰਦੇ ਥੋੜੀ ਆ।
ਮੈਂ ਜਲਦੀ ਚਲੋ ਆਈ, ਤੁਸੀਂ ਸਾਰੇ ਚੱਲੋ ਤਾਂ ਤੁਹਾਨੂੰ ਰੋਟੀ ਖਵਾਵਾਂਗੇ ਅਸੀਂ।
ਇਹ ਤਾਂ ਨੌਕਰੀ ਦਾ ਪਾਰਟ ਹੈ ਸਾਡੀ ਤਾਂ। ਯਾਰ ਅਸੀਂ ਤਾਂ ਸਾਰੀਆਂ ਸਰਕਾਰਾਂ ਦੇਖ ਲਈਆਂ, ਸਾਡੀ ਤਾਂ ਜੋਬ ਦਾ ਪਾਰਟ ਹੈ, ਤਾਂ ਜੋ ਆਰਡਰ ਆ ਗਏ ਕਰ ਦੇਣੇ ਕੰਪਲਾਈ, ਸਾਨੂੰ ਕੋਈ ਏਦਾਂ ਨਹੀਂ ਹੈਗਾ।
ਅਮਨ ਜੀ ਇੱਧਰ ਆਓ, ਅਮਨ ਜੀ, ਅਮਨ ਜੀ।
ਅਮਨ ਆ ਜਾ ਬਈ।
ਸ- ਅ, ਨੇਗੀ ਸਾਹਿਬ ਤੁਸੀਂ ਨਾਲ ਖੜੋ ਨਾ, ਇੱਧਰ ਕਰ ਲਓ। ਇੱਧਰ ਆਓ ਜਰਾ। ਨੇਗੀ ਸਾਹਿਬ ਕਿੱਥੇ ਆ? ਇੱਧਰ ਖੜੋ ਯਾਰ, ਆਓ ਸਰ। ਅ, ਮਨਚੰਦਾ ਸਾਹਿਬ
ਮਨਜਿੰਦਰ ਜੀ ਆ ਜਾਓ।
ਆਓ, ਇੱਧਰ ਆਓ, ਆ ਲੈਪਟਾਪ ਦੇ ਦਿਓ।
ਸਾਈਨ।
ਆ ਇੱਧਰ ਆਓ ਯਾਰ, ਨੇਗੀ ਸਾਹਿਬ ਖੜੋ ਨਾਲ।
ਆਓ ਵੀਰੇ, ਸਾਗਰ ਭਾਜੀ ਆਓ।
ਨਹੀਂ ਨਹੀਂ ਸਾਗਰ ਭਾਈ ਨਹੀਂ, ਰੁਕ ਜਾ, ਰੁਕ ਜਾ, ਬਸ ਆ ਜਾਓ।
ਸਾਗਰ ਜੀ ਆ ਜਾਓ।
ਕਿੱਥੇ ਆ ਮਨਚੰਦਾ ਸਾਹਿਬ, ਕਿੱਥੇ ਨੇ?
ਮਨਜਿੰਦਰ ਜੀ।
ਆ ਜਾਓ ਮਨਚੰਦਾ ਜੀ, ਆ ਜਾਓ। ਭਾਈ ਸਾਹਿਬ ਨੂੰ ਬੁਲਾ ਲਓ ਦੂਜੇ। ਮੈਂ ਕਿਹਾ ਜੀ, ਸਾਡੇ ਇਸ ਲਾਈਨ ਦੇ ਵਿੱਚ ਚਾਰ ਹੋਟਲ ਸੀਗੇ ਜੀ। ਪਹਿਲਾ ਹੋਟਲ ਹੈਗਾ ਸਭ ਤੋਂ ਪੁਰਾਣਾ ਹੋਟਲ ਮੈਵਰਿਕ, ਫਿਰ ਉਸ ਤੋਂ ਬਾਅਦ ਮੁਕੇਸ਼ ਗਰਗ ਜੀ ਦਾ ਇੱਕ ਹੋਟਲ ਬਣ ਰਿਹਾ, ਉਸ ਤੋਂ ਬਾਅਦ ਹੋਟਲ ਹੈਗਾ ਰੋਇਲ ਕਾਸਾ, ਉਸ ਤੋਂ ਬਾਅਦ ਵਾਰੀ ਆਂਦੀ ਕੇ ਨਾਈਨ ਪਰਲ ਦੀ। ਕੇ ਨਾਈਨ ਪਰਲ ਨੂੰ ਨੋਟਿਸ ਆਇਆ ਜੀ ਅਠਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ। ਮੈਵਰਿਕ ਹੋਟਲ ਸਭ ਤੋਂ ਪੁਰਾਣਾ, ਉਹਨੂੰ ਛੱਡ ਕੇ ਬਾਕੀ ਹੋਟਲਾਂ ਤੇ ਕਾਰਵਾਈ ਕੀਤੀ ਗਈ। ਅਸੀਂ ਤਿੰਨੋਂ ਹੋਟਲ ਵਾਲੇ ਜਿਹੜੇ ਮਾਲਕ ਨੇ, ਉਹ ਗਲਾਡਾ ਦੇ ਅਫਸਰਾਂ ਨੂੰ ਕੰਪਲੇਂਟ ਦੇ ਕੰਪਲੇਂਟ ਦੀ ਕਾਪੀ ਦੇ ਰਹੇ ਹਾਂ ਜੀ। ਆਹ ਕੰਪਲੇਂਟ ਦੀ ਕਾਪੀ ਹੈ, ਇਹ ਸਾਨੂੰ ਅਕਨੋਲੇਜ ਕਰਕੇ ਦੇਣਗੇ। ਆਓ ਜੀ।
ਮੈਂ ਤੁਹਾਡੀ ਮੇਰੀ ਫੋਟੋ ਖਿੱਚ ਲਓ, ਪਰ ਆਪਾਂ ਨਾ ਆਪਾਂ ਈਓ ਸਾਹਿਬ ਕੋਲ ਚੱਲਦੇ ਹਾਂ, ਉਹਨਾਂ ਨੂੰ ਹੀ ਦਿੰਦੇ ਹਾਂ। ਤੁਸੀਂ ਉਹਨਾਂ ਨੂੰ ਐਡਰੈਸ ਕੀਤੀ ਹੈ।
ਨਹੀਂ,
ਤੁਸੀਂ ਬੰਦ ਕਰਨਾ ਹੈ ਨਾ ਸਰ?
ਮੇਰੀ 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 ਵੀਡੀਓ ਬਣਾਣੀ, ਫੋਟੋ ਖਿੱਚਣੀ ਹੈ, ਮੇਰੀ ਖਿੱਚ ਲਓ, ਮੈਂ ਕੋਈ
ਮੇਰੀ ਗੱਲ ਸੁਣੋ, ਮੌਕੇ ਦੇ ਅਫਸਰ ਦਾ ਮੌਕੇ ਦੇ ਅਫਸਰ ਦਾ ਤੁਸੀਂ ਨਾ
ਨਹੀਂ ਨਹੀਂ ਸਰ, ਤੁਸੀਂ ਬੰਦ, ਤੁਸੀਂ ਵੀ ਕਿਸੇ ਦੇ ਕਹਿਣ ਤੇ ਬੰਦ ਕਰਨ ਆਏ ਹੋ ਨਾ।
ਇਤਰਾਜ਼ ਨਹੀਂ ਕਰਦਾ। ਮੈਂ ਤਾਂ ਕਹਿੰਦਾ ਮੇਰੀ ਖਿਚਾ ਲਓ ਫੋਟੋ, ਮੈਂ ਤਾਂ
ਫੋਟੋ ਨਹੀਂ ਸਰ, ਐਪ ਤੁਸੀਂ ਫੜੋ ਨਾ।
ਤੁਸੀਂ ਇਹ ਫੋ- ਇਹਦੇ ਐਕਨੋਲੇਜ ਕਰ ਦਿਓ ਜੀ।
ਸੀਲਿੰਗ ਹੀ ਦੇਣੀ ਆ।
ਭਾਜੀ ਸੀਲਿੰਗ ਅਸੀਂ ਤੁਹਾਡੇ ਕਹਿਣ ਤੇ ਕਿਹਾ ਤਾਂ ਨਾ ਕਿ ਸੀਲਿੰਗ ਕਰਾ ਲੈਂਦੇ ਆ।
ਫੜੋ
ਆ ਦਿਓ ਤੁਸੀਂ
ਫੋਟੋ ਫੜੋ ਜੀ, ਫੋਟੋ ਫੋਟੋ ਖਿੱਚ ਯਾਰ, ਫੋਟੋ ਖਿੱਚ ਲੈ ਯਾਰ,
ਮੈਂ ਤਾਂ ਮੁੱਕਰਦਾ ਹੀ ਨਹੀਂ, ਮੈਂ ਤਾਂ
ਇਹਨੂੰ ਸਕੈਨ ਕਰ ਦਿਓ।
ਫੋਟੋ ਖਿੱਚ ਲੈ, ਸਕੈਨ ਕਰ, ਸਕੈਨ ਕਰੀ ਕਰਨੀ ਅਸੀਂ।
ਆ ਪੀਡੀਐਫ ਸਕੈਨ ਕਰ ਲੈ ਭਾਈ, ਇਹ ਸਾਈਨ ਕਰਾ ਕੇ।
ਫੋਟੋ ਖਿੱਚ ਕੇ ਸਕੈਨ ਕਰੋ ਯਾਰ ਇਹਦੀ।
ਸਾਡਾ ਕਹਿਣ ਦਾ ਮਤਲਬ ਹੈ ਮੈਂ ਮੈਂ ਤੇ ਕਾਰਵਾਈ ਹੋਏ।
ਹਾਂ, ਕਾਰਵਾਈ ਹੋਏ ਮੈਵਰਿਕ ਤੇ। ਬਾਊ ਜੀ, ਮੇਰੀ ਗੱਲ ਸੁਣ, ਕਾਰਵਾਈ ਨਹੀਂ, ਅਗਲੇ ਕਹਿੰਦੇ ਕਿ ਉਧਰਲਾ ਜੇ ਗੇਟ ਨਹੀਂ ਹੈਗਾ ਨਾ ਤਾਂ ਫਿਰ ਅਸੀਂ ਤੋੜਾਂਗੇ।
ਉਹਦੇ ਡਿਮੋਲਿਸ਼ ਨਿਕਲਦੀ ਹੁੰਦੀ।
ਹਾਂ, ਡਿਮੋਲਿਸ਼ ਨਿਕਲੇਗੀ।
ਮੰਨ ਲਓ ਹੁਣ ਉਹ ਚੀਜ਼ ਸੀਲਿੰਗ ਹੈ, ਇੱਧਰ ਉਹਦੇ ਨਹੀਂ ਸੀਗਾ ਗੇਟ, ਫਿਰ ਮੈਂ ਤੁਹਾਨੂੰ ਇਹ ਦੱਸਿਆ ਵੀ ਉਹਦੀ ਫਿਰ ਸੀਲਿੰਗ ਨਹੀਂ ਕਰ ਸਕਦੇ, ਉਹਦੇ ਬਾਅਦ ਡਿਮੋਲਿਸ਼ ਕਰ।
प्लॉट का हिस्सा ही नहीं है ना वो भी।
ਮੈਂ ਤੁਹਾਨੂੰ ਰੂਲ ਦੱਸਿਆ ਵੀ ਜੋ ਰੂਲ ਕਹਿੰਦਾ ਹੋਇਆ, ਕੋਈ ਏਦਾਂ ਨਹੀਂ।
ਆ ਦਿਓ ਜੀ।
ਹਾਂ ਹਾਂ ਕੋਈ ਗੱਲ ਨਹੀਂ, ਤੁਸੀਂ ਚੱਲੋ ਨਾ ਇੱਕ ਅੱਧਾ ਬੰਦਾ।
ਹਾਂ, ਮੈਂ ਚੱਲਦੇ ਆ, ਸਾਰੇ ਚੱਲਦੇ ਆ ਜੀ, ਸਾਰੇ ਚੱਲੇ ਉੱਥੇ। ਹਾਂ।
ਵੀਡੀਓ ਵੀਡੀਓ ਬਣਾ ਲਓ ਤੁਹਾਨੂੰ ਹੁਣ ਡੈਰੀ ਕਰਾ ਕੇ ਦਾਂਗੇ।
ਹਾਂ ਹਾਂ। ਹਾਂ, ਡੈਰੀ ਕਰਾ ਕੇ ਦਿਓ। ਹਾਂ ਹਾਂ, ਡੈਰੀ ਕਰਾ ਕੇ ਦਿਓ ਜੀ। ਹਾਂ, ਡੈਰੀ ਕਰਾ ਕੇ ਦਿਓ।
ਆਪ ਆਪ ਦੇ ਐਮਐਲਏ ਜਵਾਬ ਦਿਓ, ਆਪ ਦੇ ਐਮਐਲਏ ਜਵਾਬ ਦਿਓ, ਆਪ ਦੇ ਐਮਐਲਏ ਜਵਾਬ ਦਿਓ।